ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਆ ਦੇਖੋ, ਇਹ ਤੇ ਸ਼ਰਟ ਤੇ ਲੈਸ ਲਾਉਣੀ ਸਿਖਾਉਂਗੀ। ਐਵੇਂ ਲੈਸ ਹੈ ਜੀ, ਆਹ ਸਿੱਪੀ ਵਾਲੀ ਬਣੀ ਹੋਈ, ਠੀਕ ਹੈ ਜੀ। ਆਹ ਦੇਖੋ, ਐਵੇਂ ਆਹ ਸਿੱਪੀ ਹੈ ਜੀ, ਇਹਦੇ ਸਿੱਧਾ ਪਾਸਾ ਹੈ। ਇਹਨੂੰ ਲੈਸ ਨੂੰ ਇਹਦੇ ਪੁੱਠੇ ਸਾਈਡ ਤੇ ਇੱਥੇ ਰੱਖ ਕੇ ਐਵੇਂ ਹਲਕੇ ਹਲਕੇ ਹੱਥ ਨਾਲ, ਇਹਨੂੰ ਕੱਸਣਾ ਨਹੀਂ ਹੈਗਾ, ਬਹੁਤ ਫਿਨਿਸ਼ਿੰਗ ਨਾਲ ਹੌਲੀ ਹੌਲੀ ਲਗਾਉਣੀ ਹੈ। ਆਹ ਦੇਖੋ, ਇਹਨੂੰ ਐਵੇਂ ਸਿੱਧੇ ਪਾਸੇ ਕਰਕੇ ਤੇ ਸੀਨ ਲਾਓ, ਠੀਕ ਹੈ ਜੀ। ਅਸੀਂ ਵਲ ਨਹੀਂ ਬਿਲਕੁਲ ਪੈਣਾ ਚਾਹੀਦਾ। ਆਹ ਦੇਖੋ, ਸਿਰੇ ਤੇ ਆ ਕੇ ਇਹਨੂੰ ਲੈਸ ਨੂੰ ਐਵੇਂ ਰੱਖਣਾ, ਠੀਕ ਹੈ ਜੀ। ਇਹਦੇ ਸੀਨ ਦੇ ਨਾਲ ਨਾਲ ਤੁਹਾਨੂੰ ਸਿੱਧਾ ਪਾਸਾ ਕਰਕੇ ਦਿਖਾਉਂਦੇ ਆ।
ਆਹ ਦੇਖੋ ਜੀ, ਲੈਸ ਕਿੰਨੀ ਫਿਨਿਸ਼ਿੰਗ ਨਾਲ ਲੱਗੀ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜਿਹੜਾ ਕੋਈ ਮੇਰਾ ਵੀਰ ਭੈਣ ਨਵਾਂ ਆਇਆ ਮੇਰੇ ਚੈਨਲ ਤੇ, ਉਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਮੇਰੇ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।